ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਬੈੜ ਸੂਈ ਵੀ ਤੇ ਇੱਕ ਗੱਭਣ ਸੂਣ ਨੂੰ ਤਿਆਰ, ਦੋ ਨਗ ਸੇਲ ਆ। ਡਿਟੇਲ ਪੁੱਛਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸੁੰਦਰ ਸਿੰਘ ਹੈ ਜੀ, ਪਿੰਡ ਦੀਵਾਨੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਦੀਵਾਨੇ, ਮਾਸੀ ਕੇ ਠੂਰ ਦੇ ਸਾਹਮਣੇ ਜਾ ਗਿਆ ਇੱਧਰ।
ਹਾਂਜੀ ਹਾਂਜੀ ਹਾਂਜੀ।
ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਪਚਾਨਵੇਂ ਜ਼ੀਰੋ ਪੰਦਰਾਂ ਅਠਤਾਲੀ ਇੱਕ ਸੌ ਸੱਤ।
ਪਚਾਨਵੇਂ ਜ਼ੀਰੋ ਪੰਦਰਾਂ
ਅਠਤਾਲੀ ਇੱਕ ਸੌ ਸੱਤ।
ਅੜਤਾਲੀ ਇੱਕ ਸੌ ਸੱਤ।
ਹਾਂ,
ਪਹਿਲੇ ਨੰਬਰ ਆਪਾਂ ਜਿਹੜੀ ਗੱਭਣ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ?
ਇਹਨੇ ਦੂਜਾ ਸੂਣਾ ਵੀਰੇ,
ਦੂਜਾ ਸੂਆ ਸੂੰਦੀ ਆ ਤੇ ਦਿਨ ਕੈਕ ਲੈਂਦੀ ਆ ਹਜੇ?
ਲੈ ਜੂ ਹਫਤਾ।
ਇੱਕ ਹਫ਼ਤਾ ਇਹਦਾ ਸੂਣ ਚ ਬਾਕੀ ਪਿਆ। ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਦੇਤਾ ਇਹਨੇ?
ਪਹਿਲੇ ਸੂਏ ਨੇ ਸੋਲਾਂ ਲੀਟਰ ਦਾ ਰਿਕਾਰਡ ਦਿੱਤਾ ਵੀਰੇ।
ਪਹਿਲੇ ਸੂਏ ਸੋਲਾਂ ਲੀਟਰ, ਇੱਕ ਹਫ਼ਤਾ ਸੂਣ ਚ ਬਾਕੀ ਪਿਆ ਤੇ ਸੀਲ ਠੰਡੀ ਵਾਧੂ ਆ।
ਹਾਂ, ਇੱਕ ਨੰਬਰ।
ਸੋ ਥਣ ਵਗੈਰਾ ਦੇਖੋ, ਝੋਲੀ ਸਾਫ ਸੁਥਰੀ ਹੈ। ਤੇ ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਇਹਦਾ ਬਾਹਠ ਹਜ਼ਾਰ ਰੁਪਏ।
ਗੁੰਜਾਇਸ਼ ਹੋ ਜੂਗੀ?
ਕਰ ਲਾਂਗੇ।
ਤੋਰਿਓ ਬਾਹਰ ਨੂੰ। ਸੋ ਫਿਰ ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਪਏ ਆ, ਦੂਜਾ ਸੂਆ ਸੂੰਦੀ ਪਿਆ, ਸੂਣ ਚ ਹਫ਼ਤਾ ਕੁ ਲਗਭਗ ਬਾਕੀ ਪਿਆ। ਮੁੱਲ ਇਹਦਾ ਬਾਹਠ ਹਜ਼ਾਰ, ਕੱਦ ਕਾਠ ਵੀ ਚੰਗਾ, ਜਿੰਦ ਜਾਨ ਝੋਲੀ ਚੰਗੀ ਆ ਤੇ ਰੇਟ ਵੀਰਾਂ ਨੇ ਵਾਜਬ ਜਿਹਾ ਕੀਤਾ ਬਾਹਠ ਹਜ਼ਾਰ ਰੁਪਇਆ। ਮਾਨਤਾਨ ਕਹਿੰਦੇ ਇਹਦੇ ਵਿੱਚੋਂ ਜ਼ਰੂਰ ਕਰਾਂਗੇ ਆਪਾਂ। ਸੋ ਦੇਖੋ ਜਰਸੀ ਰੰਗ ਚ ਪੈਂਦੀ ਆ ਕ੍ਰਾਸ ਤੇ ਬਾਕੀ ਲੇਵਾ ਲੂਵਾ ਦੇਖੋ, ਹਲੇ ਪਲਾਂਜਾਂ ਪਲੂੰਜਾਂ ਬਹੁਤ ਪਈਆਂ, ਹਵਾਨਾ ਕੱਢਣਾ ਇਹਨੇ ਅੱਗੇ ਪਿੱਛੇ ਦਾ ਜਮਾ। ਕੀਮਤ ਬਾਹਠ ਹਜ਼ਾਰ ਰੁਪਇਆ, ਗੁੰਜਾਇਸ਼ ਇਹਦੇ ਵਿੱਚੋਂ ਮੌਕੇ ਤੇ ਹੋ ਜਾਊਗੀ। ਤੇ ਸੋਲਾਂ ਸਤਾਰਾਂ ਲੀਟਰ ਦੁੱਧ ਇਹਨੇ ਪਹਿਲੇ ਸੂਏ ਪਾਇਆ। ਤੇ ਇਸ ਵਾਰ ਆਪਾਂ ਅੰਦਾਜ਼ਾ ਲੇਵਾ ਦੇਖ ਕੇ, ਬਾਡੀ ਬਣਤਰ ਦੇਖ ਕੇ ਅੰਦਾਜ਼ਾ ਲਾ ਸਕੇ ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਪਾ ਦੂਗੀ ਜੀ ਐਤਕੀ ਇਹ?
ਸਾਡੇ ਹਿਸਾਬ ਨਾਲ ਤਾਂ ਅਠਾਰਾਂ ਉੱਨੀ ਕਿਲੋ ਕੱਢੂਗੀ।
ਠੀਕ ਹੈ, ਮੰਨ ਕੇ ਚੱਲੀਏ ਵੀ ਅਠਾਰਾਂ ਕੁ ਮੰਨ ਕੇ ਲੈ ਲਵੇ ਬੇਸ਼ੱਕ ਬੰਦਾ।
ਹਾਂ,
ਤੇ ਅੱਗੇ ਆਪਾਂ ਗੱਲ ਕਰਾਂ ਦੂਜੇ ਨੰਬਰ ਜਿਹੜੀ ਵੱਡੀ ਵੈੜ ਖੜੀ ਹੈ ਸੂਈ ਵੀ, ਕਿਹੜਾ ਸੂਆ ਸੂਈ ਹੈ ਜੀ?
ਦੂਜਾ ਹੀ ਇਹਦਾ ਵੀਰੇ, ਇਹਨੂੰ ਅੱਜ ਪੰਜਵਾਂ ਦਿਨ ਆ।
ਬੱਚਾ ਕਿਹੜਾ ਜੀ?
ਬੱਚਾ ਉਹ ਪਰਲੇ ਪਾਸੇ ਬੱਚੀ ਆ।
ਅੱਛਾ, ਦੋਨੇ ਬੱਚੇ ਆ, ਪਹਿਲੀ ਡੱਬੀ ਬੱਚੀ ਇਹਦੀ ਹਨਾ।
ਹਾਂ ਹਾਂ।
ਠੀਕ ਹੈ, ਤੇ ਦੁੱਧ ਕਿੰਨਾ ਹੁਣ ਜੀ ਚੋਣ ਦਾ ਇਹ ਥੱਲੇ?
ਇਹਦੇ ਥੱਲੇ ਅੱਜ ਚੌਦਾਂ ਕਿਲੋ ਆ ਬਾਈ, ਪੰਜਵਾਂ ਦਿਨ ਆ ਸੂਈ ਨੂੰ।
ਸੱਤ ਕਿਲੋ ਟਾਈਮ ਦਾ ਹਾਜ਼ਰ, ਦੋ ਟਾਈਮ ਚੋਣ ਲਾ ਕੇ ਚਵਾ ਦਾਂਗੇ।
ਹਾਂਜੀ ਹਾਜ਼ਰ। ਚਵਾਵਾਂਗੇ ਜੀ ਹੱਸ ਕੇ।
ਚੋਣ ਚਵਾ ਧਾਰ ਤੋਂ ਰੋਕਿਆ।
ਮੈਂ ਕਿਹਾ ਓਕੇ ਜਮਾ ਇੱਕ ਨੰਬਰ।
ਇਹਦਾ ਭਾਅ ਕੀ ਰਹੂਗਾ ਜੀ?
ਇਹਦਾ ਭਾਅ ਪਚਾਸੀ ਹਜ਼ਾਰ ਰੁਪਏ।
ਗੁੰਜਾਇਸ਼ ਹੋ ਜੂਗੀ?
ਹੋ ਜੂ ਥੋੜੀ ਬਹੁਤੀ।
ਅੰਦਾਜ਼ਾ ਲਾ ਸਕੇ ਵੀ ਦੁੱਧ ਤੁਹਾਡੇ ਹਿਸਾਬ ਨਾਲ ਵੱਧ ਤੋਂ ਵੱਧ ਕਿੰਨਾ ਕੁ ਦੇ ਦੂਗੀ ਇਹ?
ਇਹ ਦੁੱਧ ਵੀਹ ਲੀਟਰ ਕੱਢੂਗਾ।
ਵੀਹ ਲੀਟਰ ਦੁੱਧ, ਮੁੱਲ ਪਚਾਸੀ ਹਜ਼ਾਰ।
ਹਾਂ,
ਤੋਰੇ ਬਾਹਰ ਨੂੰ। ਸੋ ਵੀਰੋ ਪਚਾਸੀ ਹਜ਼ਾਰ ਰੁਪਈਆ ਇਹਦੀ ਹੈਗੀ ਕੀਮਤ। ਦੂਜਾ ਸੂਆ ਵੀਰ ਦੱਸਦਾ, ਪਹਿਲੀ ਇਹਦੀ ਬੱਚੀ ਉਹ ਡੱਬੀ ਜਿਹੜੀ ਖੜੀ ਆ ਤੇ ਲੇਵਾ ਲੂਵਾ ਦੇਖੋ ਸਾਫ ਸੁਥਰਾ। ਤੇ ਚੌਥਾ ਪੰਜਵਾਂ ਦਿਨ ਸੂਈ ਨੂੰ ਆ। ਤੇ ਜੇਰ ਜੂਰ ਜਮਾ ਡਾਨਾ ਹੀ ਓਕੇ ਆ।
ਜਮਾ ਓਕੇ ਵੀਰੇ।
ਸੋ ਜੇਰ ਜੱਪੇ ਵਾਲੇ ਪਾਸੋਂ ਬਾਈ ਜੀ ਕਹਿੰਦੇ ਬੇਫਿਕਰ ਹੋ ਜਾਓ। ਤੇ ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ ਮੋਟਾ ਮੁੱਠੀ ਵਾਲਾ ਤੇ ਰਾਜੀ ਸਮੀ ਪਲੀ ਵੀ ਬਹੁਤ ਆ, ਕੱਦ ਬਹੁਤ ਆ। ਇਹ ਨਹੀਂ ਗੱਲ ਬੱਚੀ ਲਿੱਸੀ ਨਾਮੇ ਕਿਸੇ ਪਾਸਿਓਂ, ਕੱਦ ਕਾਠ ਦੇ ਵਿੱਚ ਪੈਂਦੀ ਆ ਬੱਚੀ। ਕੀਮਤ ਇਹਦੀ ਹੈਗੀ ਆ ਪਚਾਸੀ ਹਜ਼ਾਰ ਰੁਪਈਆ। ਸੋ ਲੇਵਾ ਦੇਖੋ ਅੱਗੇ ਪਿੱਛੇ ਦਾ। ਹਾਂਜੀ, ਨੰਬਰ ਦੁਬਾਰੇ ਬੋਲੋ ਜੀ ਆਪਣਾ।
ਪਚਾਨਵੇਂ ਜ਼ੀਰੋ ਪੰਦਰਾਂ
ਪਚਾਨਵੇਂ ਜ਼ੀਰੋ ਪੰਦਰਾਂ, ਉਦੋਂ ਬਾਅਦ
ਅਠਤਾਲੀ ਇੱਕ ਸੌ ਸੱਤ।
ਪਿੰਡ ਦੀਵਾਨੇ, ਜ਼ਿਲ੍ਹਾ ਬਰਨਾਲਾ। ਇੱਕ ਗੱਭਣ ਤੇ ਇੱਕ ਤਾਜ਼ੀ ਸੂਈ ਵੀ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ।